ਉਦੋਂ ਜਿਹੜੇ ਪੰਜ ਪਿਆਰੇ ਬਣੇ, ਧਰਮ ਸਿੰਘ ਕੌਣ ਸੀ? ਹਿੰਮਤ ਸਿੰਘ ਕੌਣ ਸੀ ਬਈ? ਮੋਹਕਮ ਸਿੰਘ ਕੌਣ ਸੀ? ਸਾਹਿਬ ਸਿੰਘ ਕੌਣ ਸੀ? ਕਿਹੜੇ ਜ਼ਿਲ੍ਹਿਆਂ ਚੋਂ ਸੀ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ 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 ਸਟੇਟਾਂ ਦੇ ਨੇ। ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ। ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ। ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ ਤਾਂ ਸਾਰੇ।
joginder singh ugraha speech ਕਰ ਰਹੇ ਆ। ਇਹ ਜਿਹੜੀ ਵੀਡੀਓ ਆ, ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਉਹ ਚੱਲ ਰਹੀ ਆ, ਪਰ ਜਦੋਂ ਆਪਾਂ ਇਸ ਵੀਡੀਓ ਦੇ ਥੱਲੇ ਜਾ ਕੇ ਕਮੈਂਟ ਪੜ੍ਹਦੇ ਆ ਤੇ ਸਾਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਇਹ ਗੱਲ ਕਰ ਰਹੇ ਆ, ਇਹਦੇ ਵਿੱਚ ਕਿੰਨਾ ਕੁ ਵਜ਼ਨ ਆ। ਬੰਦੇ ਨੂੰ ਦੇਖ ਲੈਣਾ ਚਾਹੀਦਾ ਵੀ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਇਹਦਾ ਤੇ ਉਸ ਮੁੱਦੇ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਸਿਆਣੇ ਕਹਿੰਦੇ ਹੁੰਦੇ ਆ, ਪਹਿਲਾਂ ਤੋਲੋ ਫਿਰ ਬੋਲੋ। ਜੋਗਿੰਦਰ ਸਿੰਘ ਜੀ ਉਗਰਾਹਾਂ ਸਾਹਿਬ ਦੀ ਉਮਰ ਵਡੇਰੀ ਆ, ਬੰਦੇ ਨੂੰ ਇੱਥੇ ਕੁ ਜਾ ਕੇ ਵੈਸੇ ਜ਼ਿਆਦਾ ਸਮਝ ਹੋਣੀ ਚਾਹੀਦੀ ਆ ਕਿ ਜੋ ਮੈਂ ਬੋਲ ਰਿਹਾ ਵਾਂ, ਇਹਦਾ ਨਤੀਜਾ ਕੀ ਨਿਕਲ ਸਕਦਾ ਵਾ, ਜਾਂ ਮੈਨੂੰ ਬੋਲਣਾ ਚਾਹੀਦਾ ਵਾ ਜਾਂ ਨਹੀਂ ਮੈਨੂੰ ਬੋਲਣਾ ਚਾਹੀਦਾ। ਮੁੱਦਾ ਚੱਲ ਰਿਹਾ ਸੀਗਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਜਿਹੜਾ ਮਾੜਾ ਕੰਮ ਕੀਤਾ, ਮਾੜੀ ਕਰਤੂਤ ਕੀਤੀ, ਦੁਨੀਆ ਭਰ ਦੇ ਸਾਹਮਣੇ ਆ ਤੇ ਦੁਨੀਆ ਦੇ ਵਿੱਚ ਵਸਦੀ ਆ। ਕੋਈ ਵੀ ਜਿਹੜਾ ਮਨੁੱਖ ਆ, ਜਿਹੜਾ ਮਨੁੱਖਤਾ ਨੂੰ ਪਿਆਰ ਕਰਦਾ ਵਾ, ਜਿਹਦੇ ਅੰਦਰ ਦਿਲ ਆ, ਜਿਹਦੇ ਅੰਦਰ ਇਹ ਚੀਜ਼ ਆ ਵੀ ਕਿਸੇ ਤੇ ਜ਼ੁਲਮ ਹੁੰਦਾ ਜਿਹੜਾ ਵਾ ਉਹ ਨਹੀਂ ਦੇਖ ਸਕਦਾ, ਇਨਸਾਫ ਪਸੰਦ ਬੰਦਿਆਂ ਨੇ ਇਸ ਚੀਜ਼ ਦਾ ਸੀ ਜਿਹੜਾ ਬਹੁਤ ਵੱਡੇ ਪੱਧਰ ਉੱਤੇ ਵਿਰੋਧ ਕੀਤਾ। ਆਪਾਂ ਸਾਰਿਆਂ ਨੇ ਦੇਖਿਆ ਕਿ ਇੱਕ ਮਾਸੂਮ ਬੱਚੇ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਘਰੋਂ ਚੁੱਕਿਆ ਗਿਆ ਤੇ ਫਿਰ ਕਿੰਨੀ ਹੈਵਾਨੀਅਤ ਦੇ ਨਾਲ ਉਹਦਾ ਕਤਲ ਕੀਤਾ ਗਿਆ। ਜਦੋਂ ਆਪਾਂ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਵੀ ਇਸ ਚੀਜ਼ ਨੂੰ ਦੇਖਦੇ ਹਾਂ ਤੇ ਇੱਕ ਵਾਰੀ ਰੌਂਗਟੇ ਖੜੇ ਹੋ ਜਾਂਦੇ ਆ। ਉਸ ਬੱਚੇ ਦੇ ਨਾਲ ਕੀ ਬੀਤੀ ਹੋਊਗੀ ਜਦੋਂ ਉਹਦੇ ਗੁਪਤ ਅੰਗ ਦੇ ਵਿੱਚ ਡੰਡਾ ਦਿੱਤਾ ਗਿਆ ਹੋਊਗਾ ਤੇ ਉਹਦਾ ਦਰਦ ਕਿੰਨਾ ਹੋਇਆ ਹੋਊਗਾ। ਜਿਹੜਾ ਪੁਲਿਸ ਅਫਸਰ ਇਸ ਜਿਹੜੀ ਕੇਸ ਦੀ ਤਫਤੀਸ਼ ਕਰ ਰਿਹਾ ਸੀਗਾ, ਜਿਹਨੇ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ, ਜਦੋਂ ਉਹਦੀ ਇੰਟਰਵਿਊ ਲੈ ਰਿਹਾ ਵਾ ਪੱਤਰਕਾਰ ਤੇ ਉਹ ਅਫਸਰ ਜਿਹੜਾ ਪੁਲਿਸ ਵਾਲਾ ਉਹ ਵੀ ਰੋ ਰਿਹਾ, ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ। ਕਹਿੰਦਾ ਜਦੋਂ ਮੈਂ ਜਾ ਕੇ ਦੇਖਿਆ, ਮੇਰਾ ਇੱਕ ਵਾਰੀ ਦਿਲ ਦਹਿਲ ਗਿਆ।
ਇੰਨਾ ਮਾੜਾ ਕਾਰਾ, ਇੰਨੀ ਵੱਡੀ ਹਵਾਨੀਅਤ ਕਿ ਇੱਥੇ ਜਿਨ੍ਹਾਂ ਨੇ ਦੇਖਿਆ, ਇੱਕ ਵਾਰੀ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਵੀ ਬੈਠੇ ਸੀਗੇ, ਉਹਨਾਂ ਦੇ ਦਿਲ ਕੰਬੇ। ਲੋਕਾਂ ਨੇ ਫਿਰ ਇੱਕ ਅੰਦੋਲਨ ਖੜਾ ਕੀਤਾ। ਇਹਦੇ ਵਿੱਚ ਧਰਮ ਦੀ ਕੋਈ ਗੱਲ ਨਹੀਂ ਸੀ ਜੀ, ਤੁਸੀਂ ਹਰੇਕ ਗੱਲ ਦੇ ਵਿੱਚ ਤੁਸੀਂ ਉਹਨੂੰ ਧਰਮ ਦੇ ਨਾਲ ਜੋੜਨ ਲੱਗ ਪੈਂਦੇ ਆ। ਇਹ ਗੱਲ ਸੀ ਇੱਥੇ ਇੱਕ ਪਾਪੀ ਬੰਦੇ ਨੇ ਜਿਹੜਾ ਹਵਾਨੀਅਤ ਦਾ ਕੰਮ ਕੀਤਾ ਸਾਡੇ ਬੱਚੇ ਦੇ ਨਾਲ। ਇਹ ਨਾ ਸਮਝੋ ਅੱਜ ਕਿਸੇ ਦੇ ਬੱਚੇ ਦੇ ਨਾਲ ਹੋਇਆ। ਸਾਨੂੰ ਲੱਗਦਾ ਵਾ ਅੱਜ ਅੱਗ ਕਿਸੇ ਦੇ ਘਰ ਦੇ ਵਿੱਚ ਲੱਗੀ ਆ, ਇਹ ਅੱਗ ਸਾਡੇ ਘਰ ਤੱਕ ਵੀ ਆ ਸਕਦੀ ਆ। ਗੱਲ ਆਹ ਮੁੱਦਾ ਚੱਲ ਰਿਹਾ ਪੰਜਾਬ ਦੇ ਵਿੱਚ ਤੇ ਇਹਦੀ ਜਿਹੜੀ ਵਿਰੋਧ ਕਰ ਰਹੇ ਆ ਪ੍ਰਵਾਸੀਆਂ ਦਾ ਉਗਰਾਹਾਂ ਸਾਹਿਬ, ਉਹ ਇਕੱਲੇ ਸਿੱਖ ਨਹੀਂ ਕਰ ਰਹੇ, ਉਹ ਹਿੰਦੂ ਵੀਰ ਵੀ ਕਰ ਰਹੇ ਆ। ਉਹ ਵੀ ਘਰਾਂ ਚੋਂ ਨਿਕਲੇ ਆ, ਉਹਨਾਂ ਨੇ ਵੀ ਇਹਨਾਂ ਦੇ ਬਰਖਲਾਫ ਜਿਹੜਾ ਅੰਦੋਲਨ ਵਿੱਢਿਆ ਵਾ। ਉਹਨਾਂ ਦੀਆਂ ਪੰਚਾਇਤਾਂ ਨੇ ਵੀ ਮਤੇ ਪਾਏ ਆ ਵੀ ਅਸੀਂ ਇਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਰਹਿਣ ਦੇਣਾ। ਇਹ ਯੂਪੀ ਬਿਹਾਰ ਦੇ ਵਿੱਚੋਂ ਆਉਂਦੇ ਆ, ਪਤਾ ਨਹੀਂ ਉੱਥੇ ਕਿਹੜਾ ਕੰਮ ਕਰਕੇ ਆਉਂਦੇ ਆ, ਕਿੱਦਾਂ ਆਉਂਦੇ, ਇਹਨਾਂ ਦਾ ਪਿਛੋਕੜ ਕੀ ਆ, ਇਸ ਗੱਲ ਦਾ ਰੌਲਾ ਚੱਲ ਰਿਹਾ। ਵੈਸੇ ਤੇ ਸਰਕਾਰਾਂ ਨੂੰ ਚਾਹੀਦਾ ਸੀ ਇਸ ਮੁੱਦੇ ਦੇ ਉੱਤੇ ਵੱਡਾ ਆਪਣਾ ਸਟੈਂਡ ਜਿਹੜਾ ਉਹ ਲੈਣਾ ਵੀ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸੀ ਆ ਰਿਹਾ ਵਾ, ਉਹ ਕਿਸੇ ਵੀ ਸਟੇਟ ਤੋਂ ਭਾਵੇਂ ਆ ਰਿਹਾ ਵਾ, ਉਹਦਾ ਪੂਰਾ ਡਾਟਾ ਰੱਖਿਆ ਜਾਵੇ। ਇੱਥੇ ਤੇ ਜਿਹੜਾ ਮਰਜ਼ੀ ਆ ਕੇ ਪੰਜਾਬ ਦੇ ਵਿੱਚ ਜ਼ਮੀਨ ਖਰੀਦ ਸਕਦਾ ਵਾ, ਜਿਹੜਾ ਮਰਜ਼ੀ ਰਹਿ ਸਕਦਾ, ਉਹ ਭਾਵੇਂ ਪਿੱਛੇ ਕਿੱਡਾ ਵੱਡਾ ਕੋਈ ਮਾੜਾ ਕੰਮ ਕਰਕੇ ਆਇਆ ਹੋਵੇ, ਭਾਵੇਂ ਉਹ ਬੰਦਾ ਕ੍ਰਿਮੀਨਲ ਹੋਵੇ, ਪਰ ਸਾਡੀਆਂ ਤੇ ਸਰਕਾਰਾਂ ਵੀ ਸੁੱਤੀਆਂ ਪਈਆਂ ਵਾ ਇਸ ਗੱਲ ਦੇ ਉੱਤੇ। ਫਿਰ ਲੋਕਾਂ ਨੇ ਇਸ ਗੱਲ ਦੇ ਪ੍ਰਤੀ ਜਿਹੜੀ ਆ, ਇਸ ਜ਼ੁਲਮ ਦੇ ਪ੍ਰਤੀ ਜਿਹੜੀ ਆਵਾਜ਼ ਉਠਾਈ ਆ, ਹਿੰਦੂ ਵੀਰ ਵੀ ਉੱਠੇ ਆ, ਪਰ ਬਲਹਾਰੇ ਜਾਵਾਂ ਇਹਨੂੰ ਹਿੰਦੂ ਵੀਰਾਂ ਦੇ, ਉਹਨਾਂ ਨੇ ਨਾ ਤੇ ਕਿਸੇ ਆਪਣੇ ਦੇਵੀ ਦੇਵਤੇ ਦੇ ਵਿਰੁੱਧ ਬੋਲਿਆ ਤੇ ਨਾ ਉਹਨਾਂ ਨੇ ਇਸ ਜਿਹੇ ਬੰਦਿਆਂ ਦੇ ਨਾਲ ਆਪਣੇ ਦੇਵੀ ਦੇਵਤਿਆਂ ਦੀ, ਪੀਰਾਂ ਫਕੀਰਾਂ ਦੀ ਤੁਲਨਾ ਕੀਤੀ। ਪਰ ਕਈ ਵਾਰੀ ਮੈਂ ਜਦੋਂ ਦੇਖਦਾ ਸਾਡੇ ਸਿੱਖਾਂ ਦੇ ਵਿੱਚ ਇਹੋ ਜਿਹੇ ਬੰਦੇ ਆ, ਸਿਰ ਦੇ ਉੱਤੇ ਪੱਗ ਬੰਨੀ ਹੋਈ ਆ, ਇਸ ਗੱਲ ਨੂੰ ਅਸੀਂ ਮਹਿਸੂਸ ਕਰਦੇ ਆ, ਉਹ ਮੁੱਦਾ ਕੋਈ ਹੁੰਦਾ, ਉਹ ਆਪਣੇ ਗੁਰੂ ਸਾਹਿਬਾਨ ਦੇ ਨਾਲ ਲਿਆ ਕੇ ਜੋੜ ਦਿੰਦੇ ਆ ਜਾਂ ਸਿੱਖਾਂ ਦੇ ਨਾਲ ਲਿਆ ਕੇ ਜੋੜ ਦਿੰਦੇ ਆ। ਉਗਰਾਹਾਂ ਸਾਹਿਬ ਗੱਲ ਕਰ ਰਹੇ ਸੀਗੇ ਕਿ ਜੇ ਅਸੀਂ ਪ੍ਰਵਾਸੀਆਂ ਦੀ ਗੱਲ ਕਰਦੇ ਆ ਤੇ ਪੰਜ ਪਿਆਰੇ ਸਾਹਿਬਾਨ ਵੀ ਜਿਹੜੇ ਆ ਉਹ ਵੱਖ-ਵੱਖ ਸਟੇਟਾਂ ਦੇ ਵਿੱਚੋਂ ਆਏ ਸੀਗੇ। ਤੁਸੀਂ ਗੱਲ ਕਰਦੇ ਕਰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਬਤ ਵੀ ਤੁਹਾਡੇ ਵਿੱਚੋਂ ਕਈ ਜਿਹੜੇ ਬੰਦੇ ਸੀ ਉਹਨਾਂ ਨੇ ਗੱਲ ਕੀਤੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਵੀ ਪਟਨਾ ਸਾਹਿਬ ਬਿਹਾਰ ਦੀ ਧਰਤੀ ਦੇ ਉੱਤੇ ਹੋਇਆ ਸੀਗਾ। ਥੋੜਾ ਜਿਹਾ ਸੋਚ ਸਮਝ ਕੇ, ਜੇ ਇਤਿਹਾਸ ਦਾ ਨਹੀਂ ਪਤਾ ਹੁੰਦਾ ਫਿਰ ਬੋਲੀਦਾ ਨਹੀਂ ਹੁੰਦਾ। ਬਹੁਤ ਗੱਲਾਂ ਤੁਹਾਡੇ ਕੋਲ ਹੋਰ ਕਰਨ ਵਾਸਤੇ, ਰੋਟੀਆਂ ਸੇਕਣ ਵਾਸਤੇ ਤੁਹਾਡੇ ਕੋਲ ਬੜੇ ਮੁੱਦੇ ਆ, ਤੁਸੀਂ ਉਹਨਾਂ ਦੇ ਉੱਤੇ ਆਪਣੀਆਂ ਰੋਟੀਆਂ ਸੇਕੋ, ਤੁਹਾਨੂੰ ਕਦੇ ਕਿਸੇ ਨੇ ਨਹੀਂ ਰੋਕਿਆ। ਪਰ ਜਦੋਂ ਤੁਸੀਂ ਗੁਰੂ ਸਾਹਿਬਾਨ ਦੀ ਗੱਲ ਕਰੋਗੇ ਜਾਂ ਪੰਜ ਪਿਆਰੇ ਸਾਹਿਬਾਨ ਦੀ ਗੱਲ ਕਰੋਗੇ ਜਾਂ ਸ਼ਹੀਦਾਂ ਦੇ ਸਾਡਿਆਂ ਦੀ ਗੱਲ ਕਰੋਗੇ ਤੇ ਫਿਰ ਅਸੀਂ ਬੋਲਾਂਗੇ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡਾ ਫਰਜ਼ ਬਣਦਾ, ਅਸੀਂ ਗੁਰੂ ਦਾ ਦਿੱਤਾ ਖਾਂਦੇ ਆ। ਸਾਡੇ ਸਿਰ ਦੇ ਉੱਤੇ ਜਦੋਂ ਅਸੀਂ ਦਸਤਾਰ ਬੰਨ੍ਹਦੇ ਆ ਤੇ ਸਾਨੂੰ ਇਹ ਅਹਿਸਾਸ ਹੁੰਦਾ ਵਾ ਕਿ ਅੱਜ ਸਾਡੇ ਗੁਰੂ ਸਾਹਿਬਾਨ ਦੇ ਕਰਕੇ ਸਾਡੇ ਸਿਰ ਦੇ ਉੱਤੇ ਦਸਤਾਰ ਟਿਕੀ ਹੈ ਤੇ ਅਸੀਂ ਅਣਖ ਤੇ ਗੈਰਤ ਦੇ ਨਾਲ ਦੁਨੀਆ ਦੇ ਸਾਹਮਣੇ ਧੌਣ ਉੱਚੀ ਕਰਕੇ ਜਿਉਂਦੇ ਆ।
ਤੇ ਤੁਸੀਂ ਇਹੋ ਜਿਹੇ ਪਾਨ ਖਾਣ ਵਾਲਿਆਂ ਦੇ ਨਾਲ, ਬੀੜੀਆਂ ਪੀਣ ਵਾਲਿਆਂ ਦੇ ਨਾਲ, ਪਤਾ ਨਹੀਂ ਕਿੰਨਾ ਗੰਦ ਮੰਦ ਇਹ ਬੰਦੇ ਖਾਂਦੇ ਆ, ਇਹੋ ਜਿਹੇ ਕ੍ਰਿਮੀਨਲ ਬੰਦੇ ਜਿਹਨਾਂ ਦਾ ਕੋਈ ਪਿਛੋਕੜ ਹੀ ਨਹੀਂ, ਤੁਸੀਂ ਉਹਨਾਂ ਦੇ ਨਾਲ ਤੁਲਨਾ ਕਰ ਰਹੇ ਹੋ ਪੰਜ ਪਿਆਰੇ ਸਾਹਿਬਾਨ ਦੀ, ਸਿਰਫ ਇਸ ਕਰਕੇ ਕਿ ਉਹ ਵੱਖ-ਵੱਖ ਸਟੇਟਾਂ ਦੇ ਵਿੱਚੋਂ ਆਏ ਸੀਗੇ ਤੇ ਉਹਨਾਂ ਨੇ ਆ ਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਕਦੇ ਇਤਿਹਾਸ ਪੜ੍ਹ ਕੇ ਦੇਖੋ ਉਗਰਾਹਾਂ ਸਾਹਿਬ, ਪੰਜ ਪਿਆਰੇ ਸਾਹਿਬਾਨ ਦਾ ਪਿਛੋਕੜ ਪੜ੍ਹੋ। ਇਹ ਨਹੀਂ ਸੀਗਾ ਬਈ ਇਹ ਜਿੱਦਣ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇਕੱਠ ਕੀਤਾ, ਅੱਸੀ ਹਜ਼ਾਰ ਦਾ ਇਕੱਠ ਸੀਗਾ। ਇਹ ਨੀਗਾ ਵੀ ਪੰਜ ਪਿਆਰੇ ਸਾਹਿਬਾਨ ਉਦਣ ਹੀ ਪਹੁੰਚੇ ਸੀਗੇ। ਇਤਿਹਾਸ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗੇ ਲੰਮਾ ਸਮਾਂ ਹੋ ਗਿਆ ਸੀ ਇਹਨਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਦੇ ਕੋਲ ਰਹਿੰਦਿਆਂ ਨੂੰ। ਤੇ ਜਦੋਂ ਆਪਾਂ ਇਤਿਹਾਸ ਪੜ੍ਹਦੇ, ਪਿਛੋਕੜ ਪੜ੍ਹਦੇ, ਫਿਰ ਪਤਾ ਲੱਗਦਾ ਇਹਨਾਂ ਦੇ ਦਾਦੇ ਪੜਦਾਦੇ ਜਿਹੜੇ ਆ ਉਹ ਗੁਰੂ ਨਾਨਕ ਦੀ ਸਿੱਖੀ ਦੇ ਨਾਲ ਜੁੜੇ ਹੋਏ ਸੀਗੇ। ਐਵੇਂ ਨਹੀਂ ਸੀਸ ਦੇਣ ਵਾਸਤੇ ਉੱਠ ਖਲੋਤੇ। ਵੱਡੀ ਕੁਰਬਾਨੀ ਆ, ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚੋਂ ਪੰਜ ਨਿੱਤਰੇ। ਇਤਿਹਾਸ ਨੂੰ ਪੜ੍ਹੋ, ਫਿਰ ਪਤਾ ਲੱਗੂਗਾ। ਰੌਂਗਟੇ ਖੜੇ ਹੋ ਜਾਂਦੇ ਇੱਕ ਵਾਰੀ ਆਪਣਾ ਲਹੂ ਭਿੱਜਾ ਇਤਿਹਾਸ ਪੜ੍ਹ ਕੇ ਵੀ ਸਾਡਾ ਇਤਿਹਾਸ ਕਿੱਡਾ ਵੱਡਾ ਵਾ। ਅਸੀਂ ਮੂੰਹ ਚੱਕ ਕੇ ਇਹੋ ਜਿਹੇ ਬੰਦਿਆਂ ਨਾਲ ਪੰਜ ਪਿਆਰੇ ਸਾਹਿਬਾਨ ਦੀ ਤੁਲਨਾ ਕਰ ਦਿੰਦੇ ਆ। ਇਹਨਾਂ ਨੇ ਇੱਥੇ ਆ ਕੇ ਕ੍ਰਾਈਮ ਕੀਤੇ ਆ, ਮਾੜੇ ਕੰਮ ਕੀਤੇ ਆ। ਇਹਨਾਂ ਨੇ ਪੰਜਾਬ ਦੇ ਭਲੇ ਲਈ ਕੀ ਕੀਤਾ? ਭਾਵੇਂ ਪੰਜ ਪਿਆਰੇ ਸਾਹਿਬਾਨ ਅਦਰ ਸਟੇਟ ਤੋਂ ਆਏ ਸੀਗੇ, ਪਰ ਯਾਦ ਰੱਖੀਂ ਉਗਰਾਹਾਂ ਸਾਹਿਬ, ਸਾਡਾ ਤੇ ਤੁਹਾਨੂੰ ਫਿਰ ਵੀ ਮਾੜਾ ਬੋਲਣ ਨੂੰ ਦਿਲ ਨਹੀਂ ਕਰਦਾ, ਤੁਸੀਂ ਵੱਡੇ ਆ, ਅੱਜ ਬੋਲਣਾ ਪੈ ਗਿਆ। ਪੰਜ ਪਿਆਰੇ ਸਾਹਿਬਾਨ ਭਾਵੇਂ ਵੱਖ-ਵੱਖ ਸਟੇਟਾਂ ਤੋਂ ਆਏ ਸੀਗੇ, ਪਰ ਉਹਨਾਂ ਨੇ ਗੁਰੂ ਨਾਨਕ ਦੀ ਸਿੱਖੀ ਧਾਰਨ ਕੀਤੀ, ਸੀਸ ਦੇ ਕੇ ਉਹਨਾਂ ਨੇ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਤੇ ਸਾਰੀ ਉਮਰ ਇਸ ਪੰਜਾਬ ਦੇ ਭਲੇ ਦੀ ਖਾਤਰ ਲੜੇ ਆ। ਤੁਸੀਂ ਦੱਸੋ ਪੰਜ ਪਿਆਰੇ ਸਾਹਿਬਾਨ ਦੇ ਵਿੱਚੋਂ ਕਿਸੇ ਨੇ ਕਿਸੇ ਦਾ ਨੁਕਸਾਨ ਕੀਤਾ ਹੋਵੇ, ਕਿਸੇ ਦਾ ਬੱਚਾ ਨਜਾਇਜ਼ ਮਾਰਿਆ ਹੋਵੇ, ਕਿਸੇ ਦੀ ਇੱਜ਼ਤ ਤੇ ਹੱਥ ਪਾਇਆ ਹੋਵੇ, ਪੰਜਾਬ ਦੇ ਵਿੱਚ ਨਸ਼ਾ ਫੈਲਾਇਆ ਹੋਵੇ ਜਾਂ ਨਸ਼ੇ ਦੀ ਗੱਲ ਕੀਤੀ ਹੋਵੇ? ਪੰਜ ਪਿਆਰੇ ਸਾਹਿਬਾਨ ਦਾ ਰੁਤਬਾ ਤੇ ਸਮਝੋ। ਪੰਜ ਪਿਆਰੇ ਸਾਹਿਬਾਨ ਦੇ ਕੋਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇੱਕ ਗੋਡਾ ਥੱਲੇ ਲਾ ਕੇ ਫਿਰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਆ, ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਆ, ਪੰਜ ਪਿਆਰੇ ਸਾਹਿਬਾਨ ਦੇ ਨਾਲ ਇਹੋ ਜਿਹੀਆਂ ਬੰਦਿਆਂ ਨੂੰ ਰਲਾ ਰਹੇ ਆ, ਸਾਨੂੰ ਪਤਾ ਹੀ ਨਹੀਂ। ਤੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਜੇ ਜਨਮ ਬਿਹਾਰ ਪਟਨਾ ਸਾਹਿਬ ਦੀ ਧਰਤੀ ਉੱਤੇ ਹੋਇਆ? ਅਸੀਂ ਇਹ ਵੀ ਗੱਲਾਂ ਆਪਣੇ ਮੂੰਹੋਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਜਨਮ ਪ੍ਰਕਾਸ਼ ਜ਼ਰੂਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪਟਨਾ ਸਾਹਿਬ ਦੀ ਧਰਤੀ ਉੱਤੇ ਹੋਇਆ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਪੰਜਾਬ ਦੀ ਧਰਤੀ ਤੋਂ ਤੁਰੇ ਸੀਗੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਉਹਨਾਂ ਦਾ ਪਿਛੋਕੜ ਬਿਹਾਰ ਦੇ ਨਾਲ ਨਹੀਂ ਸੀਗਾ, ਪਿਛੋਕੜ ਪੰਜਾਬ ਦੇ ਨਾਲ ਆ। ਇਤਿਹਾਸ ਪੜ੍ਹੋ, ਤੁਹਾਨੂੰ ਪਤਾ ਹੀ ਹੈ ਸ਼ਾਇਦ, ਤੁਸੀਂ ਵੀ ਪੜ੍ਹਦੇ ਹੋਵੋਗੇ, ਪੜ੍ਹਦੇ ਨਹੀਂ ਹੋਵੋਗੇ, ਸੁਣਦੇ ਜ਼ਰੂਰ ਹੋਵੋਗੇ, ਪਰ ਸਾਨੂੰ ਤੇ ਇੱਕ ਆਦਤ ਪੈ ਗਈ ਆ ਵੀ ਹਰੇਕ ਗੱਲ ਨੂੰ ਸਿੱਖਾਂ ਦੇ ਜਾਂ ਗੁਰੂ ਸਾਹਿਬਾਨ ਦੇ ਨਾਲ ਜੋੜ ਦੋ, ਜਾਂ ਸਿੱਖਾਂ ਦੇ ਨਾਲ ਜੋੜ ਦੋ, ਜਾਂ ਸਾਡੇ ਸ਼ਹੀਦਾਂ ਦੀ ਬਦਨਾਮੀ ਕਰਨ ਲੱਗ ਪਓ। ਮੁੱਦਾ ਤੇ ਹੋਰ ਆ, ਮੁੱਦਾ ਤੇ ਇਹ ਚੱਲ ਰਿਹਾ ਵੀ ਇਹਨਾਂ ਨੇ ਮਾੜੇ ਕੰਮ ਕਰਦੇ ਆ, ਸ਼ਨਾਖਤ ਹੋਣੀ ਚਾਹੀਦੀ ਹੈ। ਤੁਸੀਂ ਗੁਰੂ ਸਾਹਿਬਾਨ ਦਾ ਵਿੱਚ ਲੈ ਆਏ।
ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਉੱਥੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਸਿੱਖੀ ਦੇ ਪ੍ਰਚਾਰ ਦੇ ਦੌਰਾਨ ਉਹਨਾਂ ਇਲਾਕਿਆਂ ਦੇ ਵਿੱਚ ਗਏ। ਤੇ ਫਿਰ ਤੁਸੀਂ ਹੁਣ ਅੱਗੇ ਜਾ ਕੇ ਇਤਿਹਾਸ ਨੂੰ ਪੜ੍ਹੋ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਫਿਰ ਪੰਜਾਬ ਦੀ ਧਰਤੀ ਅਨੰਦਪੁਰ ਦੇ ਵਿੱਚ ਆਏ। ਖਾਲਸਾ ਕਿੱਥੇ ਸਾਜਿਆ ਗਿਆ? ਅਨੰਦਪੁਰ ਸਾਹਿਬ ਦੀ ਧਰਤੀ ਉੱਤੇ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪੈਂਦਾ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਇਸ ਪੰਜਾਬ ਦੀ ਧਰਤੀ ਉੱਤੇ ਰਹਿ ਕੇ ਜ਼ੁਲਮ ਦਾ ਡਟ ਕੇ ਵਿਰੋਧ ਕਰਦੇ ਰਹੇ। ਉਸ ਸਮੇਂ ਦੀ ਦਿੱਲੀ ਦੀ ਹਕੂਮਤ ਔਰੰਗਜ਼ੇਬ ਵਰਗਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਪੰਜਾਬ ਦੀ ਧਰਤੀ ਤੋਂ ਵੰਗਾਰਿਆ, ਬਿਹਾਰ ਦੀ ਧਰਤੀ ਤੋਂ ਨਹੀਂ ਵੰਗਾਰਿਆ ਜਾ ਕੇ। ਪੰਜਾਬ ਦੇ ਵਿੱਚ ਜਥੇਬੰਦਕ ਢਾਂਚਾ ਖੜਾ ਕੀਤਾ, ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਹਾਂ, ਬਾਹਰਲੇ ਸਟੇਟਾਂ ਦੇ ਲੋਕ ਨਾਲ ਜੁੜੇ, ਤੇ ਪਰ ਜਿਹੜਾ ਜੁੜਿਆ ਉਹਨੇ ਫਿਰ ਜ਼ਿੰਦਗੀ ਦੇ ਵਿੱਚ ਕੋਈ ਕ੍ਰਾਈਮ ਨਹੀਂ ਕੀਤਾ। ਜ਼ੁਲਮ ਦੇ ਵਿਰੁੱਧ ਤੇ ਉਹ ਬੰਦੇ ਜ਼ਰੂਰ ਖੜੇ ਹੁੰਦੇ ਹੋਣਗੇ। ਜ਼ੁਲਮੀ ਨਹੀਂ ਬਣਾਏ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜ਼ੁਲਮ ਦੇ ਵਿਰੁੱਧ ਖੜੇ ਹੋਣ ਵਾਲੇ ਜਿਹੜੇ ਸੀਗੇ ਉਹ ਮਨੁੱਖ ਧਰਤੀ ਉੱਤੇ ਪੈਦਾ ਕੀਤੇ। ਤੇ ਤੁਸੀਂ ਆਪਣੇ ਕੋਲੋਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਬਣਦੀਆਂ ਹੀ ਨਹੀਂ। ਪੰਜਾਬ ਦੀ ਧਰਤੀ ਉੱਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਸ ਧਰਤੀ ਦੇ ਚੱਪੇ ਚੱਪੇ ਦੇ ਉੱਤੇ, ਜੇ ਕਿਤੇ ਗੱਲ ਆਈ ਨਾ ਗੁਲਾਮੀ ਦੀਆਂ ਜੰਜੀਰਾਂ ਤੋੜਨ ਦੀ, ਤੁਸੀਂ ਕਿਵੇਂ ਭੁੱਲ ਗਏ ਵੀ ਇਸ ਪੰਜਾਬ ਦੀ ਧਰਤੀ ਅਨੰਦਪੁਰ ਸਾਹਿਬ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਤਿਕਾਰਯੋਗ ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਹਿੰਦੁਸਤਾਨ ਦੇ ਵਿੱਚੋਂ ਜਦੋਂ ਜ਼ੁਲਮ ਹਿੰਦੂ ਵੀਰਾਂ ਤੇ ਹੁੰਦਾ ਸੀਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪ ਆਪਣੇ ਸਤਿਕਾਰਯੋਗ ਪਿਤਾ ਜੀ ਨੂੰ ਤੋਰਿਆ, ਪੰਜਾਬ ਦੀ ਧਰਤੀ ਤੋਂ ਤੋਰਿਆ ਦਿੱਲੀ ਵੱਲ ਨੂੰ। ਤੇ ਦਿੱਲੀ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ ਧਰਮ ਨੂੰ ਬਚਾਉਣ ਦੀ ਖਾਤਰ, ਧਰਮ ਕੋਈ ਵੀ ਹੋਵੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਦੱਸਣਾ ਚਾਹੁੰਦੇ ਸੀ ਦੁਨੀਆ ਨੂੰ, ਉਸ ਸਮੇਂ ਦੇ ਜ਼ਾਲਮ ਬਾਦਸ਼ਾਹ ਨੂੰ, ਬਈ ਧਰਮ ਜਿਹੜਾ ਵਾ ਨਾ ਇਹ ਸਾਰਿਆਂ ਲਈ ਕਿਸੇ ਤੇ ਥੋਪਿਆ ਨਹੀਂ ਜਾ ਸਕਦਾ। ਇਹ ਬੰਦੇ ਦਾ ਆਪਣਾ ਮਨ ਆ ਵੀ ਉਹਨੇ ਕਿਹੜੇ ਧਰਮ ਦੇ ਵਿੱਚ ਜਾਣਾ ਵਾ, ਜ਼ੋਰ ਜ਼ਬਰਦਸਤੀ ਨਹੀਂ ਕਿਸੇ ਤੇ ਕੀਤੀ ਜਾ ਸਕਦੀ। ਗੁਲਾਮੀ ਦੇ ਜੰਗ ਸੰਗਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਸੀਸ ਦੇ ਕੇ ਤੋੜੇ ਆ ਇਸ ਪੰਜਾਬ ਦੀ ਧਰਤੀ ਉੱਤੇ। ਤੁਸੀਂ ਤੇ ਗੱਲ ਕਰ ਦਿੰਦੇ ਮਿੰਟ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪਟਨਾ ਸਾਹਿਬ ਬਿਹਾਰ ਦੇ ਵਿੱਚ ਹੋਇਆ ਸੀਗਾ, ਪਰ ਕਦੇ ਸੋਚ ਕੇ ਦੇਖਿਓ, ਇਸ ਪੰਜਾਬ ਦੀ ਧਰਤੀ ਦੀ ਖਾਤਰ, ਇਸ ਪੰਜਾਬ ਦੇ ਗਲ ਦੇ ਵਿੱਚੋਂ ਗੁਲਾਮੀ ਦੇ ਸੰਗਲ ਤੋੜਨ ਦੀ ਖਾਤਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਬੱਚੇ ਤੱਕ ਵੀ ਸ਼ਹੀਦ ਕਰਵਾ ਦਿੱਤੇ। ਸਤਿਗੁਰੂ ਸੱਚੇ ਪਾਤਸ਼ਾਹ ਆਪ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਉੱਤੇ ਰਾਤਾਂ ਗੁਜ਼ਾਰਦੇ ਆ। ਅਸੀਂ ਇਹ ਗੱਲਾਂ ਕਿਵੇਂ ਭੁੱਲ ਜਾਂਦੇ ਆ? ਤੁਸੀਂ ਗੱਲ ਕੀਤੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵੀ ਗੁਰੂ ਨਾਨਕ ਦਾ ਧਰਮ ਸਾਰਿਆਂ ਨੂੰ ਪਿਆਰ ਕਰਦਾ, ਗੁਰੂ ਨਾਨਕ ਦਾ ਧਰਮ ਮਨੁੱਖ ਬਰਾਬਰ ਨੂੰ ਇੱਕ ਤਰ੍ਹਾਂ ਵੇਖਦਾ ਵਾ, ਇਹ ਗੱਲ ਸੱਚ ਆ। ਗੁਰੂ ਨਾਨਕ ਪਾਤਸ਼ਾਹ ਦਾ ਧਰਮ ਜਿਹੜਾ ਸਾਰਿਆਂ ਨੂੰ ਪਿਆਰ ਕਰਨਾ ਸਿਖਾਉਂਦਾ, ਤੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਸ਼ਬਦ ਪੜਿਆ ਜਾਂਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ ਕੌਣ ਭਲੇ ਕੋ ਮੰਦੇ। ਪਰ ਉਗਰਾਹਾਂ ਸਾਹਿਬ, ਤੁਸੀਂ ਅਗਲੀ ਗੱਲ ਭੁੱਲ ਗਏ ਜਿੱਥੇ ਬਾਬੇ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਨਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਬਰਾਬਰਤਾ ਦਾ ਸਾਰਿਆਂ ਨੂੰ ਦਰਜਾ ਦਿੱਤਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚੰਗੇ ਮਨੁੱਖ ਦੀ ਘਾੜਤ ਘੜੀ ਆ, ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚੰਗੇ ਨੂੰ ਚੰਗਾ ਕਿਹਾ, ਉੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਵਰਗਿਆਂ ਨੂੰ ਜਾਬਰ ਵੀ ਕਿਹਾ। ਤੇ ਅਸੀਂ ਉਸ ਗੁਰੂ ਨਾਨਕ ਦੀ ਸਿੱਖਿਆ ਲੈ ਕੇ ਤੁਰੇ ਹੋਏ ਆ। ਸਾਡੇ ਵਿੱਚੋਂ ਸਿੱਖਿਆ ਗਈ ਕਿਤੇ ਨਹੀਂ ਉਹ। ਅਸੀਂ ਚੰਗੇ ਨੂੰ ਚੰਗਾ ਕਹਿੰਦੇ ਜਿਹੜਾ ਚੰਗਾ ਕੰਮ ਕਰਦਾ, ਪਰ ਗੁਰੂ ਨਾਨਕ ਦੀ ਸਿੱਖਿਆ ਦੂਸਰੀ ਵੀ ਸਾਡੇ ਕੋਲ ਆ ਵੀ ਜੇ ਕਿਤੇ ਬਾਬਰ ਵਰਗਾ ਆ ਕੇ ਆ ਜਾਵੇ ਤੇ ਅਸੀਂ ਉਹਦੇ ਸਾਹਮਣੇ ਧੌਣ ਨਹੀਂ ਝੁਕਾਉਂਦੇ, ਅਸੀਂ ਉਹਨੂੰ ਜਾਬਰ ਕਹਿ ਕੇ ਲਲਕਾਰਦੇ ਆ। ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਿੱਖ ਆ। ਅਸੀਂ ਦਸ ਲੱਖ ਘੇਰੇ ਦੇ ਵਿੱਚ ਹਥਿਆਰ ਨਹੀਂ ਸੁੱਟਦੇ, ਅਸੀਂ ਬਹਾਦਰੀ ਨਾਲ ਲੜਦੇ ਆ, ਕਿਉਂਕਿ ਅਸੀਂ ਭੱਜਣ ਵਾਲਿਆਂ ਵਿੱਚੋਂ ਨਹੀਂ, ਅਸੀਂ ਧਰਮ ਦੀ ਖਾਤਰ ਲੜਨ ਵਾਲਿਆਂ ਦੇ ਵਿੱਚੋਂ ਆ। ਇਹ ਆ ਸਾਡਾ ਪਿਛੋਕੜ, ਇਹ ਆ ਪੰਜ ਪਿਆਰੇ ਸਾਹਿਬਾਨ ਦਾ ਇਤਿਹਾਸ। ਉਹਨਾਂ ਨੇ ਇਸ ਪੰਜਾਬ ਦੀ ਧਰਤੀ ਦੀ ਖਾਤਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਇਤਿਹਾਸ ਪੜ੍ਹ ਕੇ ਦੇਖਿਓ ਕਿਤੇ। ਐਵੇਂ ਕਿਸੇ ਨੂੰ ਇਹੋ ਜਿਹੇ ਗੰਦ ਮੰਦ ਖਾਣ ਵਾਲੇ ਬੰਦਿਆਂ ਨੂੰ ਪੰਜ ਪਿਆਰੇ ਸਾਹਿਬਾਨ ਦੇ ਨਾਲ ਤੁਲਨਾ ਕਰ ਦੇਣੀ, ਗੁਰੂ ਸਾਹਿਬਾਨ ਦੇ ਨਾਲ ਤੁਲਨਾ ਕਰ ਦੇਣੀ, ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰੋ। ਇਹ ਬਿਆਨ ਦੇ ਕੇ ਤੁਹਾਡਾ ਕਿੰਨਾ ਮਜ਼ਾਕ ਉੱਡਿਆ, ਕਦੇ ਇਹ ਤੁਸੀਂ ਬਹਿ ਕੇ ਸੋਚਿਓ ਵੀ ਇਹ ਮੇਰਾ ਬਿਆਨ ਸਹੀ ਸੀ ਜਾਂ ਗਲਤ ਸੀਗਾ। ਮੁੱਦਾ ਪੰਜਾਬ ਦੇ ਵਿੱਚ ਹੋ ਰਿਹਾ, ਤੁਸੀਂ ਉਸ ਮੁੱਦੇ ਉੱਤੇ ਜਾ ਕੇ ਗੱਲ ਕਰ ਸਕਦੇ ਆ, ਤੁਸੀਂ ਆਪਣੀ ਰਾਏ ਰੱਖ ਸਕਦੇ ਆ, ਪਰ ਵਿੱਚ ਧਰਮ ਦੀ ਗੱਲ ਲੈ ਕੇ ਆਉਣੀ, ਗੁਰੂ ਸਾਹਿਬਾਨ ਦੀ ਗੱਲ ਲੈ ਕੇ ਆਉਣੀ, ਇਹ ਫੇਰ ਚੰਗਾ ਨਹੀਂ। ਇਸ ਕਰਕੇ ਹਰੇਕ ਉਸ ਇਨਸਾਨ ਨੂੰ ਇਹ ਗੱਲ ਕਹਿਣੀ ਬੜੀ ਜ਼ਰੂਰੀ ਆ ਬਈ ਜਿਹੜਾ ਮੁੱਦਾ ਹੁੰਦਾ ਵਾ ਉਹਦੇ ਉੱਤੇ ਬੋਲਿਆ ਜਾਵੇ ਬਸ, ਬਈ ਕੋਈ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ ਜਾ ਕੇ। ਤੁਸੀਂ ਤੁਹਾਡੇ ਵਰਗੇ ਲੋਕ ਹਰੇਕ ਵਾਰੀ ਹਿੰਦੂ ਤੇ ਸਿੱਖ ਦਾ ਮੁੱਦਾ ਜਾਂ ਹੋਰ ਮੁੱਦੇ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰਦੇ ਆ। ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸਾਨੂੰ। ਮੁੱਦਾ ਚੱਲਿਆ ਸੀ, ਇੱਕ ਬੰਦੇ ਨੇ ਜ਼ੁਲਮ ਕੀਤਾ ਤੇ ਉਹਦੇ ਵਿਰੁੱਧ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਵਾ ਇੱਕ ਅੰਦੋਲਨ ਛਿੜਿਆ ਜ਼ੁਲਮ ਦੇ ਖਾਤਰ। ਜਿਸ ਗੁਰੂ ਸਾਹਿਬਾਨ ਦੀ ਤੁਸੀਂ ਗੱਲ ਕਰ ਰਹੇ ਆ, ਜਿਨ੍ਹਾਂ ਨੇ ਸਾਨੂੰ ਜ਼ੁਲਮ ਦੇ ਵਿਰੁੱਧ ਖੜਾ ਹੋਣਾ ਸਿਖਾਇਆ, ਤੇ ਉਹੀ ਕੰਮ ਜਿਹੜੇ ਆ ਪੰਜਾਬ ਦੇ ਲੋਕ ਕਰ ਰਹੇ ਆ, ਸਿੱਖ ਕਰ ਰਹੇ ਆ। ਮਾਫ ਕਰਿਓ, ਅੱਗੇ ਵਾਸਤੇ ਜਦੋਂ ਵੀ ਆਪਾਂ ਕੋਈ ਇਹੋ ਜਿਹਾ ਬਿਆਨ ਦੇਣਾ ਵਾ, ਉਹਨੂੰ ਸੋਚ ਸਮਝ ਕੇ ਇਹੋ ਜਿਹੇ ਬਿਆਨ ਜਿਹੜੇ ਆ ਤੁਸੀਂ ਦਿਆ ਕਰੋ। ਪੰਜ ਪਿਆਰੇ ਸਾਹਿਬਾਨ ਨੇ ਪੰਜਾਬ ਦੀ ਧਰਤੀ ਉੱਤੇ ਰਹਿ ਕੇ ਕੋਈ ਕ੍ਰਾਈਮ ਨਹੀਂ ਕੀਤਾ, ਜ਼ੁਲਮ ਦੇ ਵਿਰੁੱਧ ਡਟ ਕੇ ਖਲੋਤੇ ਆ। ਤੇ ਅਸੀਂ ਕਿਵੇਂ ਇਹੋ ਜਿਹੀਆਂ ਗੱਲਾਂ ਕਰ ਦਿੰਨੇ ਆ ਜਿਨ੍ਹਾਂ ਦਾ ਕੋਈ ਮੂੰਹ ਸਿਰ ਹੀ ਨਹੀਂ ਹੈਗਾ? ਤੁਸੀਂ ਆਪਣੇ ਕੋਲੋਂ ਹੀ ਜੋ ਸਾਡੇ ਮੂੰਹ ਦੇ ਵਿੱਚ ਆਉਂਦਾ ਸੀ ਬੋਲੀ ਜਾਂਦੇ ਆ। ਵਿਰੋਧ ਕਰਨਾ ਚਾਹੀਦਾ ਸੀ ਸਾਡੇ ਹਰੇਕ ਪ੍ਰਚਾਰਕ ਨੂੰ ਇਹੋ ਜਿਹੇ ਬੰਦਿਆਂ ਦਾ, ਜਥੇਬੰਦੀਆਂ ਨੂੰ ਵਿਰੋਧ ਕਰਨਾ ਚਾਹੀਦਾ ਸੀ। ਪਤਾ ਲੱਗ ਜਾਂਦਾ ਵੀ ਅੱਗੇ ਵਾਸਤੇ ਜੇ ਕੋਈ ਸਾਡੇ ਗੁਰੂ ਸਾਹਿਬਾਨ ਦੇ ਵਰਖਲਾਫ ਬੋਲਦਾ, ਪੰਜ ਪਿਆਰੇ ਸਾਹਿਬਾਨ ਦੇ ਵਰਖਲਾਫ ਬੋਲਦਾ, ਸਾਡੇ ਸ਼ਹੀਦਾਂ ਦੇ ਵਰਖਲਾਫ ਬੋਲਦਾ, ਉਹਨੂੰ ਪਤਾ ਲੱਗ ਜਾਂਦਾ ਬਈ ਮੈਂ ਜੇ ਬੋਲਣਾ ਵਾ ਤੇ ਮੈਂ ਬੜਾ ਸੋਚ ਸਮਝ ਕੇ ਬੋਲਣਾ ਵਾ। ਸੋ ਬੇਨਤੀ ਆ, ਇਹੋ ਜਿਹੀਆਂ ਕਮੈਂਟ ਆਪਣਾ ਸਪੀਚ ਦੇਣ ਤੋਂ ਪਹਿਲਾਂ ਸਾਨੂੰ ਸੋਚ ਲੈਣਾ ਚਾਹੀਦਾ ਵਾ, ਪੜ੍ਹ ਲੈਣਾ ਚਾਹੀਦਾ ਸਾਨੂੰ। ਇਸ ਕਰਕੇ ਇਹ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀ ਬਹੁਤ ਹੈਵਾਨੀਅਤ ਵਾਲੀ ਜਿਹੜੀ ਘਟਨਾ ਵਾਪਰੀ ਆ, ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ, ਸਾਨੂੰ ਸੁਚੇਤ ਰਹਿਣ ਦਾ ਸਾਨੂੰ ਸਗੋਂ ਲੋਕਾਂ ਨੂੰ ਦੱਸਣਾ ਚਾਹੀਦਾ ਸੀਗਾ, ਸਪੀਚ ਦੇਣੀ ਚਾਹੀਦੀ ਸੀਗੀ, ਅਸੀਂ ਤੇ ਹੋਰ ਬੰਨੇ ਨੂੰ ਤੁਰ ਪਏ। ਇਸ ਕਰਕੇ ਜਿਹੜਾ ਮੁੱਦਾ ਵਾ ਉਹ ਤੋਂ ਨਾ ਭਟਕਿਆ ਜਾਵੇ, ਪੰਜਾਬ ਪੰਜਾਬੀਅਤ ਦੀ ਗੱਲ ਕੀਤੀ ਜਾਵੇ। ਸਾਨੂੰ ਕੋਈ ਨਹੀਂ ਇੱਥੇ ਆ ਕੇ ਜਿਹੜਾ ਵੀ ਰਵੇ ਪਿਆਰ ਦੇ ਨਾਲ ਰਵੇ, ਹਰੇਕ ਦਾ ਸਤਿਕਾਰ ਆ ਤੇ ਕਰਦੇ ਵੀ ਆਏ ਸਿੱਖ ਤੇ ਗਾਂਹ ਵੀ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।